ਦੀ ਮੁੱਖ ਮਨੋਰਥ ਇਥੋਂ ਆ। ਅ ਅੱਜ ਬਉਪੁਰ ਮੰਡ ਏਰੀਏ ਦੇ ਵਿੱਚ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸਿੱਚੇਵਾਲ ਸਾਹਿਬ ਨਾਲ ਖੜੇ ਅੱਜ ਇੱਥੇ ਪਹੁੰਚੇ ਆ ਮੇਰੀ ਸਾਰੇ ਹਲਕੇ ਦੇ ਇਲਾਕੇ ਦੀ ਜਿਹੜੀ ਟੀਮ ਆਈ ਹੈ ਕਿਉਂਕਿ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਅਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਕਪੂਬ ਨਿਕਲਦੀ ਹੈ ਤੇ ਅੱਜ ਹਰ ਬੰਦਾ ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿਤ ਮਹਿਮਾ ਨੇ ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਆ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤੇ ਹਰ ਪੰਜਾਬੀ ਦੇ ਲੋ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲਫੁਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਾਇਕ ਦੇ ਲਈ ਆਉਂਦੇ ਨੇ ਸੋ ਅੱਜ ਪਿਛਲੇ ਦਿਨੀ ਬਾਬਾ ਜੀ ਨਾਲ ਵੀ ਗੱਲ ਹੋਈ ਸੀਗੀ ਅੱਜ ਅਸੀਂ ਇੱਥੇ ਸਾਡੇ ਜਿਹੜੀ ਸੰਗਤ ਆ ਪਿੰਡਾਂ ਚੋਂ ਪੰਚ ਸਰਪੰਚ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ ਸਾਰੇ ਸਾਥੀ ਟੀਮ ਪਹੁੰਚੀ ਐ ਤੇ ਜ਼ਰੂਰਤ ਦੇ ਅਨਸਾਰ ਅੱਜ ਅਸੀਂ ਤਕਰੀਬਨ 5 ਗੱਡੀਆਂ ਜਿਹੜੇ 5 ਟਰੱਕ ਨੇ ਜਿਹੜੇ ਉਹ ਰਸਦ ਵੀ ਲੈ ਕੇ ਆਇਆ ਰਾਸ਼ਨ ਵੀ ਲੈ ਕੇ ਆਇਆ ਤੇ ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਇਆ ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਇਹ ਜਿਹੜਾ ਸਮਾ ਉਹ ਇਹ ਤਾਂ ਹੈ ਨਹੀਂ ਕੋਈ ਕਿ ਅੱਜ 5-7 ਦਿਨਾਂ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ ਜਿਹੜੇ ਲੋਕ ਅੱਜ ਬੇਕਾਰ ਹੋਏ ਨੇ ਜਿਨ੍ਹਾਂ ਦੇ ਲੋਕਾਂ ਦੇ ਘਰ ਤਾਂ ਇਹ ਨੇ ਅੱਜ ਬੇਕਾਰ ਹੋਏ ਬੈਠੇ ਆ ਇਹ ਤਕਰੀਬਨ ਮੈਨੂੰ ਲੱਗਦਾ ਵੀ ਆਉਣ ਵਾਲੇ 6 ਮਹੀਨਿਆਂ ਤੱਕ ਉਹਨਾਂ ਦੀ ਜਿਹੜੀ ਗੱਡੀ ਆ ਦੁਬਾਰਾ ਲਈ ਹੈ ਜਿਹੜੀ ਚੜੂਗੀ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਉਹਨੂੰ ਆਪਾਂ ਚੜਾਵਾਂਗੇ ਸਰਕਾਰ ਦੇ ਪੱਖੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੀ ਸਾਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜਿਆ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ ਤਾਂ ਜਿੱਥੇ ਕਿਤੇ ਸਾਡੀ ਜਿਹੜੀ ਡਿਊਟੀ ਲਾਉਂਗੇ ਲੋਕੀ ਆਪਣੇ ਘਰਾਂ ਦੇ ਵਿੱਚ ਜਾਣ ਪਾਣੀ ਦਾ ਜਿਹੜਾ ਵਹਾਹ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ ਚ ਜਾਣ ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਉਂਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ ਅਸੀਂ ਵੜਪਾਗੇ ਹੋਵਾਂਗੇ ਕਿ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀ ਬਹੁਤ